ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ। ਹੋਰ ਸਾਰੇ ਠੀਕ ਠਾਕ ਹੋਵੋਗੇ? ਆਪਣੇ ਡਰਾਈਵਰ ਵੀਰਾਂ ਦੀ ਬਹੁਤ ਵੱਡੀ ਪ੍ਰੋਬਲਮ ਸੀਗੀ, ਡਲਹੌਜੀ ਜਾ ਕੇ ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਸੀਗੀ, ਉਹਨਾਂ ਨੂੰ ਰਹਿਣ ਸਹਿਣ ਦਾ ਥੋੜ੍ਹੀ ਜਿਹੀ ਬਹੁਤ ਦਿੱਕਤ ਆਉਂਦੀ ਸੀ। ਤਾਂ ਹੁਣ ਤੁਹਾਨੂੰ ਵੀਰੋ, ਡਰਾਈਵਰ ਵੀਰੋ, ਡਲਹੌਜੀ ਜਾ ਕੇ ਘਬਰਾਉਣ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ, ਕਿਉਂਕਿ ਆਪਣੇ ਵੀਰ ਪ੍ਰਭਜੋਤ ਵੀਰ ਨੇ ਡਲਹੌਜੀ ਦੇ ਵਿੱਚ ਇੱਕ ਨਵਾਂ ਹੋਟਲ ਖੋਲ੍ਹਿਆ ਵਾ। ਹੋਟਲ ਦਾ ਨਾਮ ਆ ਹੋਟਲ ਬਲੂ ਸੈ ਬਲੂ ਹੈਵਨ। ਇਹ ਹੋਟਲ ਬਲੂ ਹੈਵਨ, ਇਹ Balloon Church Road near bus stand Dalhousie ਤੇ ਬਿਲਕੁਲ ਨਵਾਂ ਬ੍ਰੈਂਡ ਨਿਊ ਹੋਟਲ ਖੋਲ੍ਹਿਆ ਵਾ। ਹੁਣ ਡਰਾਈਵਰ ਵੀਰਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਊਗਾ। ਉੱਥੇ ਡਰਾਈਵਰ ਵੀਰਾਂ ਦੇ ਰਹਿਣ ਦਾ, ਸੌਣ ਦਾ, ਨਹਾਉਣ ਦਾ ਪੂਰਾ ਪੂਰਾ ਪ੍ਰਬੰਧ ਕੀਤਾ ਗਿਆ ਵਾ, ਰੋਟੀ ਪਾਣੀ, ਗੱਡੀ ਦੀ ਪਾਰਕਿੰਗ। ਜਾਣੀ ਕਿ ਹੁਣ ਤੁਸੀਂ ਭੁੱਲ ਜਾਓ, ਡਲਹੌਜੀ ਜਾਓ, ਹੋਟਲ ਬਲੂ ਹੈਵਨ 'ਚ ਜਾਓ, ਗੱਡੀ ਪਾਰਕ ਲਾਓ, ਤੁਹਾਡੀ ਹਰ ਖਾਹਿਸ਼ ਦਾ ਪੂਰਾ ਪੂਰਾ ਖਿਆਲ ਰੱਖਿਆ ਜਾਊਗਾ, ਤੁਹਾਡੀ ਪੂਰੀ ਕੇਅਰ ਕੀਤੀ ਜਾਊਗੀ। ਤੁਹਾਡੇ ਰੋਟੀ ਦਾ, ਪਾਣੀ ਦਾ, ਰਹਿਣ ਦਾ, ਗੱਡੀ ਧੋਣ ਦਾ A to Z ਜ਼ਿੰਮੇਵਾਰੀ ਹੁਣ ਹੋਟਲ ਬਲੂ ਹੈਵਨ ਦੀ ਆ। ਸੋ ਜਿੰਨੇ ਵੀ ਟੈਕਸੀ ਡਰਾਈਵਰ, ਟੈਕਸੀ ਵਾਲੇ ਵੀਰ ਆ, ਜਾਂ ਕੋਈ ਵੀ ਚਾਹੇ ਪ੍ਰਾਈਵੇਟ ਗੱਡੀ ਵਾਲੇ ਆ, ਟੈਂਪੂ ਟਰੈਵਲ ਵਾਲੇ ਆ, ਜਿੰਨੇ ਵੀ ਆਪਣੇ ਭਰਾ ਵਾ, ਆਹ ਨਾਲ ਮੈਂ ਕਾਰਡ ਮੈਂਸ਼ਨ ਕਰ ਦੂੰਗਾ, ਸਕਰੀਨਸ਼ਾਟ ਲਾ ਦਿੰਦਾ ਮੈਂ ਕਾਰਡ ਦਾ, ਤਾਂ ਇੱਕ ਵਾਰ ਜ਼ਰੂਰ ਜਾ ਕੇ ਸੇਵਾ ਦਾ ਮੌਕਾ ਦਿਓ। ਤੁਹਾਡਾ ਆਪਣਾ ਹੋਟਲ ਆ ਇਹ, ਤੁਹਾਡਾ ਆਪਣਾ hotel, hotel Blue Heaven, Balloon Church Road near bus stand Dalhousie. ਸੋ ਸਾਰੇ ਵੀਰਾਂ ਨੂੰ ਬੇਨਤੀ ਆ, ਇੱਕ ਵਾਰ ਉੱਥੇ ਜਾ ਕੇ ਜ਼ਰੂਰ ਸੇਵਾ ਦਾ ਮੌਕਾ ਦਿਓ। ਮੈਂ ਤੁਹਾਡਾ ਆਪਣਾ ਵੀਰ Rana Gill. ਸੋ ਸਾਰੇ ਡਰਾਈਵਰ ਵੀਰਾਂ ਨੂੰ ਬੇਨਤੀ ਹੈ ਕਿ ਤੁਹਾਡੇ ਰੋਟੀ ਪਾਣੀ ਦੇ ਨਾਲ ਨਾਲ ਤੁਹਾਡੇ ਸਾਰੇ ਕਮਿਸ਼ਨ ਦਾ ਵੀ ਖਿਆਲ ਰੱਖਿਆ ਗਿਆ ਵਾ। ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ।